ਅਸੀਂ ਤੁਹਾਨੂੰ ਜੋ ਵੀਡੀਓ ਦਿਖਾਉਣ ਜਾ ਰਹੇ ਹਾਂ, ਉਸ ਨੂੰ ਵੇਖ ਕੇ ਤੁਹਾਡੀ ਰੂਹ ਇੱਕ ਵਾਰ ਲਈ ਤਾਂ ਜ਼ਰੂਰ ਕੰਬ ਜਾਵੇਗੀ। ਇਸ ਤੋਂ ਪਹਿਲਾਂ ਅਸੀਂ ਕੁਝ ਕਹੀਏ, ਤੁਸੀਂ ਵੇਖੋ ਇਹ ਵੀਡੀਓ। ਇਹ ਦਿਲ ਦਹਿਲਾ ਦੇਣ ਵਾਲਾ ਵੀਡੀਓ ਹੈ amritsar ਦਾ, ਜਿੱਥੇ ਪਤੀ ਪਤਨੀ ਬ੍ਰਿਜਮੋਹਨ ਸਿੰਘ ਤੇ ਪਰਮਿੰਦਰ ਕੌਰ ਆਪਣੇ scooter ਤੇ ਕਿਤੇ ਜਾ ਰਹੇ ਸੀ ਕਿ ਅਚਾਨਕ ਰਸਤੇ 'ਚ ਉਹਨਾਂ ਦੇ ਉੱਪਰ ਬਿਜਲੀ ਦਾ ਖੰਭਾ ਡਿੱਗ ਗਿਆ, ਜਿਸ ਕਾਰਨ ਦੋਵੇਂ ਬਜ਼ੁਰਗ ਸੜਕ ਤੇ ਬੁਰੀ ਤਰ੍ਹਾਂ ਨਾਲ ਡਿੱਗ ਗਏ ਤੇ ਦੋਵਾਂ ਨੂੰ ਗੰਭੀਰ ਸੱਟਾਂ ਲੱਗੀਆਂ। ਦੋਵਾਂ ਨੂੰ ਹੀ ਆਈਸੀਯੂ 'ਚ ਭਰਤੀ ਕਰਵਾਇਆ ਗਿਆ। ਉੱਥੇ ਹੀ ਪਰਮਿੰਦਰ ਕੌਰ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਦਾ ਕਹਿਣਾ ਸੀ ਕਿ ਜੇਕਰ ਕਿਤੇ ਦੋ ਇੰਚ ਦਾ ਫਰਕ ਨਾ ਹੁੰਦਾ ਤਾਂ ਜਾਨਾਂ ਵੀ ਜਾ ਸਕਦੀਆਂ ਸਨ। ਇਹ ਬਿਜਲੀ ਮਹਿਕਮੇ ਦੀ ਵੱਡੀ ਨਾਕਾਮੀ ਹੈ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਬਸ ਜੀ, ਅਸੀਂ ਆਉਂਦੇ ਪਏ ਸੀਗੇ ਤੇ ਅਚਾਨਕ ਖੰਭਾ ਡਿੱਗ ਪਿਆ ਤੇ ਸੱਟ ਲੱਗ ਗਈ ਸਾਨੂੰ ਦੋਵਾਂ ਜੀਆਂ।
ਜੀ। ਕੀ ਕੀ ਕੋਈ ਉਹ ਡਿੱਗਣ ਦਾ ਪਹਿਲੇ ਦੂਰੋਂ ਨਜ਼ਰ ਆਣ ਡਿਆ ਸੀ ਜਾਂ ਕੋਈ ਚੀਜ਼ ਅੜੀ ਸੀ?
ਨਹੀਂ ਜੀ, ਬਿਲਕੁਲ ਨਹੀਂ ਜੀ। ਅਸੀਂ ਬੜੇ ਅਹ, ਚਾਰ ਵਜੇ ਦਾ ਜੀ ਸੀ।
ਕਿੰਨੇ ਵਜੇ ਦਾ ਟਾਈਮ ਸੀ ਇਹ? ਹੂੰ।
ਬਸ ਕੋਈ ਚੀਜ਼ ਨਹੀਂ ਅੜੀ।
ਇਹ ਕਿਹੜੀ ਜਗ੍ਹਾ 'ਤੇ ਹੋਇਆ ਇਹ?
ਹਾਂਜੀ ਹਾਂਜੀ।
ਘਟਨਾ ਕਿਹੜੀ ਜਗ੍ਹਾ 'ਤੇ ਹੋਈ ਹੈ?
ਉਹ ਅ ਖਾਲਸਾ ਕਾਲਜ ਦੇ ਅੱਗੇ ਜਾ ਕੇ ਕਿਹੜੀ ਗਲੀ ਹੈਗੀ ਆ
ਹੂੰ।
ਚਾਈ ਜੀ, ਕਿਹਦੀ ਨਲਾਇਕੀ ਮੰਨਦੇ ਜੇ ਇਹ?
ਉੱਥੇ।
ਕਿਉਂਕਿ ਇਹ ਖੰਭਾ ਡਿੱਗਣਾ ਕਿਹਦੀ ਨਲਾਇਕੀ ਹੈ?
ਹਾਂਜੀ।
ਬਿਜਲੀ ਮਹਿਕਮੇ ਦੀ ਮੰਨਦੇ ਜੇ ਜਾਂ ਕਿ
ਬਿਨਾਂ ਕਿਸੇ ਹਵਾ ਤੋਂ, ਹਨੇਰੀ ਤੋਂ।
ਵੇਖੋ ਜੀ, ਇਹ ਤਾਂ ਮੈਂ ਹੀ ਸਮਝ ਬਿਜਲੀ ਮੈਂ ਦੇ ਮਹਿਕਮੇ ਦੀ ਆ।
ਆਪਣੇ ਹਸਬੈਂਡ ਦੇ ਨਾਲ ਆ ਰਹੇ ਸੀ ਜੀ ਪਰਸੋਂ ਸ਼ਾਮ ਨੂੰ ਨਿੱਕਾ ਸਿੰਘ ਕਲੋਨੀ ਦੀ ਬੈਕ ਸਾਈਡ ਦੇ ਉੱਤੇ, ਖਾਲਸਾ ਕਾਲਜ ਦੀ ਪਿਛਲੀ ਸਾਈਡ ਤੇ।
ਜੀ। ਹੂੰ ਹੂੰ।
ਉੱਥੋਂ ਜਦੋਂ ਇਹ ਲੰਘ ਕੇ ਗਏ ਨੇ scooter ਦੇ ਉੱਤੇ, ਤੇ ਇਹਨਾਂ ਦੇ ਉੱਤੇ ਅਚਾਨਕ ਖੰਭਾ ਆ ਕੇ ਇੱਕ ਡਿੱਗ ਪਿਆ ਜੀ।
ਹੂੰ ਹੂੰ। ਜੀ। ਹੂੰ ਹੂੰ।
ਉਹ ਖੰਭਾ ਇਸ ਹਿਸਾਬ ਨਾਲ ਡਿੱਗਾ ਕਿ ਇਹ ਦੋਵੇਂ ਜੀ ਸੜਕ ਦੇ ਉੱਤੇ ਡਿੱਗ ਪਏ ਨੇ।
ਹੂੰ।
ਡਿੱਗਣ ਤੋਂ ਬਾਅਦ ਇਹਨਾਂ ਨੂੰ ਹਸਪੀਟਲ ਲਿਆਂਦਾ ਜੀ, ਇਹ ਐਡਮਿਟ ਕਰਾਇਆ। ਇਹਨਾਂ ਦੇ ਹਸਬੈਂਡ ਆਈਸੀਯੂ 'ਚ ਨੇ ਤੇ ਇਹਨਾਂ ਦੇ ਵੀ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ ਜੀ।
ਨਲਾਇਕੀ ਕਿਹਦੀ ਮੰਨਦੇ ਜੇ?
ਇਹ ਜੀ ਪ੍ਰਸ਼ਾਸਨ ਤੇ ਬਿਜਲੀ ਬੋਰਡ ਦੋਵਾਂ ਦੀ ਨਲਾਇਕੀ ਹੈ ਜੀ।
ਹੂੰ ਹੂੰ।
ਇਹ ਆਪਣਾ ਅ, ਇਸ ਕਰਕੇ ਅ, ਅ, ਲੋਕਾਂ ਦੀ ਆਮ ਜਨਤਾ ਜਿਹੜੀ ਤੰਗ ਹੋ ਰਹੀ, ਪਰੇਸ਼ਾਨ ਹੋ ਰਹੀ, ਕੋਈ ਧਿਆਨ ਨਹੀਂ ਦੇ ਰਿਹਾ।
ਤੇ ਹੁਣ ਵੇਖੋ scooter ਚਲਾ ਰਹੇ ਬ੍ਰਿਜਮੋਹਨ ਸਿੰਘ ਦੀਆਂ ਤਸਵੀਰਾਂ, ਜਿਨ੍ਹਾਂ ਦੀ ਇਸ ਹਾਦਸੇ ਕਰਕੇ ਹਾਲਤ ਕਿੰਨੀ ਖਰਾਬ ਪਈ ਹੈ। ਦੂਜੇ ਪਾਸੇ ਪੁਲਿਸ ਜਦੋਂ ਦੋਵਾਂ ਦੇ ਬਿਆਨ ਲੈਣ ਗਈ ਤਾਂ ਦੋਵੇਂ ਇਸ ਹਾਲਤ 'ਚ ਨਹੀਂ ਸਨ ਕਿ ਬਿਆਨ ਦੇ ਸਕਦੇ, ਪਰ ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਦੋ ਮੀਆਂ ਬੀਬੀ ਮੋਟਰਸਾਈਕਲ ਤੇ ਜਾ ਰਹੇ ਸੀ
ਜੀ। ਹਾਂਜੀ।
ਤੇ ਅਚਾਨਕ ਵਾਲਾ ਡਿੱਗ ਪਿਆ ਉਹਨਾਂ ਤੇ।
ਅੱਛਾ, ਤੇ ਉਹਨਾਂ ਦੀ ਹਾਲਤ ਹੁਣ ਕਿਸ ਤਰ੍ਹਾਂ ਦੀ ਹੈ?
ਹਾਲਤ ਹਸਪੀਟਲ ਦਾਖਲ ਆ ਹੋਲੀ ਸਿਟੀ।
ਹੂੰ। ਕਾਰਵਾਈ ਕਿੱਥੇ ਬਣਦੀ ਹੈ ਇਹਦੇ ਉੱਤੇ, ਖੰਭੇ ਡਿੱਗਣ ਦੇ ਉੱਤੇ?
ਇਹ ਤੇ ਮੌਕੇ ਤੇ ਵੇਖਣਗੇ ਕਾਰਪੋਰੇਸ਼ਨ ਦਾ ਚਾਹੇ ਬਿਜਲੀ ਬੋਰਡ ਦਾ।
ਪਰ ਮਹਿਕਮੇ ਤੇ ਪ੍ਰਸ਼ਾਸਨ ਦੀ ਨਾਕਾਮੀ ਦਾ ਇਸ ਤੋਂ ਵੱਡਾ ਹੋਰ ਸਬੂਤ ਕੀ ਹੋ ਸਕਦਾ ਹੈ? ਜੇਕਰ ਕਿਤੇ ਥੋੜਾ ਜਿਹਾ ਵੀ ਫਰਕ ਨਾ ਹੁੰਦਾ ਤਾਂ ਸ਼ਾਇਦ ਦੋ ਜਾਨਾਂ ਚਲੀਆਂ ਜਾਣੀਆਂ ਸਨ।
amritsar ਤੋਂ ਸੁਖਚੈਨ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।